ਕੀ ਪੰਜਾਬ ਦੇ ਵਿੱਚੋਂ ਗੰਦਪੁਣਾ, ਨੰਗੇਜ਼ਪੁਣਾ, ਲੱਚਰਤਾ, ਅਸ਼ਲੀਲਤਾ ਜਿਹੜੀ ਵੱਖ-ਵੱਖ ਯੂਟਿਊਬਰਾਂ ਦੇ ਦੁਆਰਾ, ਵਲੌਗਰਾਂ ਦੇ ਦੁਆਰਾ, ਇੰਸਟਾਗ੍ਰਾਮਰ ਦੇ ਦੁਆਰਾ ਅਤੇ ਜਿਨ੍ਹਾਂ ਨੂੰ ਅਸੀਂ ਇਨਫਲੂਐਂਸਰ ਕਹਿੰਦੇ ਆ, ਜਿਹੜੇ ਕਈਆਂ ਚੀਜ਼ਾਂ ਨੂੰ ਪ੍ਰਮੋਟ ਵੀ ਕਰਦੇ ਨੇ, ਲੋਕ ਉਹਨਾਂ ਦੇ ਵੈਲਵਿਸ਼ਰ ਬਣੇ ਹੋਏ ਨੇ, ਲੋਕ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ, ਲੇਕਿਨ ਉਹਨਾਂ ਨੇ ਪੰਜਾਬ ਦੇ ਲੜਕੇ ਅਤੇ ਲੜਕੀਆਂ ਨੂੰ ਦਿੱਤਾ ਕੀ? ਗੰਦੀਆਂ ਗੱਲਾਂ ਕਰਨਾ, ਅਸ਼ਲੀਲਤਾ, ਨੰਗੇਜਪੁਣਾ ਪਰੋਸਣਾ। ਤੇ ਇਸ ਕਰਕੇ ਕਹਿੰਦੇ ਨੇ ਕਤਲ ਵੀ ਹੋਇਆ, ਜੋ ਕਿ Social Media ਵੱਖ-ਵੱਖ ਅਦਾਰਿਆਂ ਵੱਲੋਂ ਇੱਕ ਦੂਜੇ ਉੱਤੇ ਕਟਾਕਸ਼ ਵਾਰ ਕੀਤੇ ਜਾ ਰਹੇ ਨੇ। ਇਹ ਸੇਕ ਇਕੱਲਾ ਪੰਜਾਬ ਦੇ ਇਨਫਲੂਐਂਸਰਾਂ ਨੂੰ ਨਹੀਂ ਲੱਗਿਆ, ਜਿਹੜੇ ਯੂਪੀ, ਹਰਿਆਣਾ, ਰਾਜਸਥਾਨ ਜਾਂ ਦਿੱਲੀ ਦੇ ਵਿੱਚ ਪੰਜਾਬੀ ਨੇ, ਜਿਨ੍ਹਾਂ ਵੱਲੋਂ ਗਲਤ, ਅਸ਼ਲੀਲਤਾਪੂਰਨ ਯਾਨੀ ਕਿ ਨੰਗੇਜ਼ਪੁਣਾ ਅਤੇ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕਰਕੇ ਵੀਡੀਓ ਲੋਕਾਂ ਦੇ ਸਾਹਮਣੇ ਪਰੋਸੀਆਂ ਜਾਂਦੀਆਂ ਨੇ, ਉਹਨਾਂ ਦੀ ਖੈਰ ਨਹੀਂ, ਉਹਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਪਾਸੇ ਹੜਕੰਪ ਮਚਿਆ ਹੋਇਆ ਹੈ ਭਾਬੀ ਕਮਲ ਕੌਰ ਦੇ ਕਤਲ ਨੂੰ ਲੈ ਕੇ, ਜਿਸ ਦੀ ਖੁਦ Social Media ਤੇ ਪੋਸਟ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜ਼ਿੰਮੇਵਾਰੀ ਲਈ। ਉਸਦੇ ਦੋ ਸਾਥੀ ਗ੍ਰਿਫਤਾਰ ਨੇ, ਤਿੰਨਾਂ ਦਿਨਾਂ ਦੇ ਰਿਮਾਂਡ ਤੇ ਚੱਲ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ ਕਿ ਕਤਲ ਕਿਸ ਤਰ੍ਹਾਂ ਹੋਇਆ। ਈਵਨ ਦੋ ਇਹ ਵੀ ਇਲਜ਼ਾਮ ਲੱਗੇ ਨੇ ਕਿ ਪਹਿਲਾਂ ਬਲਾਤਕਾਰ ਕੀਤਾ ਗਿਆ, ਲੇਕਿਨ ਅਮਨੀਤ ਕੌਂਡਲ, ਜੋ ਹਲਕਾ ਬਠਿੰਡਾ ਦੇ ਐਸਪੀ ਨੇ ਅਮਨੀਤ ਕੌਂਡਲ, ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਇਹਨਾਂ ਦੀ ਮੈਡੀਕਲ ਰਿਪੋਰਟ ਨਹੀਂ ਆ ਜਾਂਦੀ, ਓਨੀ ਦੇਰ ਤੱਕ ਅਸੀਂ ਕਹਿ ਨਹੀਂ ਸਕਦੇ ਕਿ ਬਲਾਤਕਾਰ ਪਹਿਲਾਂ ਹੋਇਆ ਹੈ ਤੇ ਬਾਅਦ ਵਿੱਚ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਗਲਾ ਜ਼ਰੂਰ ਘੁੱਟਿਆ ਗਿਆ ਹੈ, ਇਹਦੇ ਵਿੱਚ ਉਹਨਾਂ ਨੇ ਕਿਹਾ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਲੇਕਿਨ ਕੁਝ ਜਿਵੇਂ ਪੰਜਾਬ ਪੂਰੇ ਭਾਰਤ ਦੇ ਨਾਮੀ ਗ੍ਰਾਮੀ ਗਾਇਕ ਨੇ ਮੀਕਾ, ਉਹ ਉਹਦੇ ਹੱਕ ਵਿੱਚ ਆ ਗਏ ਨੇ। ਉਹ ਕਹਿੰਦੇ ਵੀ ਕਿਸੇ ਨੂੰ ਕਿਸੇ ਦੀ ਜਾਨ ਲੈਣ ਦੀ ਆਜ਼ਾਦੀ ਨਹੀਂ, ਜੋ ਕੁਝ ਮਰਜ਼ੀ ਕਰੇ, ਤੁਸੀਂ ਵੇਖੋ ਨਾ, ਤੁਸੀਂ ਆਪਣੇ ਬੱਚਿਆਂ ਦੀ ਪਹੁੰਚ ਤੋਂ ਮੋਬਾਈਲ ਨੂੰ ਦੂਰ ਰੱਖੋ, ਤੁਸੀਂ ਬਿਲਕੁਲ ਇਹਨਾਂ ਨੂੰ ਨਾ ਦੇਖੋ। ਜਦੋਂ ਤੁਸੀਂ ਨਾ ਦੇਖੋਗੇ, ਇਹ ਵਲੌਗਰ ਆਪਣੇ ਆਪ ਚੰਗੀਆਂ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਣਗੇ। ਲੇਕਿਨ ਜਦੋਂ ਅਸੀਂ ਇਹਨਾਂ ਨੂੰ ਦੇਖਦੇ ਹਾਂ, ਜਦੋਂ ਅਸੀਂ ਇਹਨਾਂ ਦੇ ਸਬਸਕ੍ਰਾਈਬਰਸ ਜਾਂ ਫੋਲੋਅਰ ਬਣਦੇ ਹਾਂ, ਤੇ ਇਹਨਾਂ ਲੋਕਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ। ਪੰਜਾਬ ਦੇ ਵਿੱਚ ਵੀ ਕੁਝ ਸਮਾਜ ਸੇਵੀ ਨੇ, ਵੱਖ-ਵੱਖ ਲੋਕਾਂ ਵੱਲੋਂ ਕਈਆਂ ਨੇ ਟਿੱਪਣੀ ਕੀਤੀ, ਕਈਆਂ ਨੇ ਕਿਹਾ ਨਹੀਂ ਇਹ ਮੰਦਭਾਗਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ ਸੀ ਭਾਬੀ ਕਮਲ ਕੌਰ ਦੇ ਨਾਲ। ਹਾਲਾਂਕਿ ਉਹਨੇ ਕੀ ਪਰੋਸਿਆ? ਗੰਦ, ਅਸ਼ਲੀਲਤਾ, ਲੱਚਰਤਾ ਅਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦੀ ਸੀ ਜਦੋਂ ਵੀ ਕੋਈ ਵਲੌਗ ਬਣਾਉਂਦੀ ਸੀ ਜਾਂ ਇੰਸਟਾਗ੍ਰਾਮ ਤੇ ਕੋਈ ਆਪਣੀ ਸਟੋਰੀ ਜਾਂ ਪੋਸਟ ਸ਼ੇਅਰ ਕਰਦੀ ਸੀ।
ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸ ਦੇ ਸਾਥੀਆਂ ਵੱਲੋਂ ਕਈ ਵਾਰ ਕੰਟੈਕਟ ਵੀ ਉਹਦੇ ਨਾਲ ਕੀਤਾ ਗਿਆ ਵੀ ਭੈਣੇ, ਤੁਸੀਂ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਦਸਾਂ ਨੌਵਾਂ ਦੀ ਕਿਰਤ ਕਰੋ, ਤੁਸੀਂ ਪੰਜਾਬ ਦੇ ਸੱਭਿਆਚਾਰ ਦੇ ਨਾਲ ਨਾਲ ਪੰਜਾਬ ਦੀ ਧਰਤੀ ਨੂੰ ਵੀ ਪੋਲਿਊਟ ਕਰ ਰਹੇ ਹੋ। ਹੁਣ ਜਿਹੜੇ ਇਨਫਲੂਐਂਸਰ ਹੈਗੇ ਨੇ ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਭਈ ਜੇਕਰ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਨਾ ਆਏ, ਜੇਕਰ ਤੁਸੀਂ ਆਪਣੇ ਕੰਟੈਂਟ ਚੇਂਜ ਨਾ ਕੀਤੇ, ਜੇਕਰ ਤੁਸੀਂ ਸੱਭਿਆਚਾਰ ਜਾਂ ਧਾਰਮਿਕਤਾ ਤੋਂ ਦੂਰ ਚਲੇ ਗਏ, ਅਸ਼ਲੀਲਤਾ, ਲੱਚਰਪੁਣਾ, ਨੰਗੇਜ਼ਪਣ, ਭੱਦੀ ਸ਼ਬਲਾ ਸ਼ਬਦਾਵਲੀ ਦਾ ਪ੍ਰਯੋਗ ਦੇ ਕਰ ਦਿਖਾਇਆ, ਜੇਕਰ ਤੁਸੀਂ ਆਪਣੇ ਅੰਗਾਂ ਦਾ ਪ੍ਰਦਰਸ਼ਨ ਕਰਦੇ ਹੋ ਤੇ ਤੁਹਾਡੇ ਵੱਲ ਵੀ ਸਾਡੀਆਂ ਗੱਡੀਆਂ ਮੁੜ ਪੈਣਗੀਆਂ। ਯਾਨੀ ਕਿ ਇਵਨ ਦੋ ਇਹਦੇ ਦੀਪਿਕਾ ਲੂਥਰਾ ਹੈ, ਪ੍ਰੀਤ ਜੱਟੀ ਹੈ, ਉਧਰ ਯਾਨੀ ਕਿ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ ਜਿਹੜੇ ਪੰਜਾਬੀ ਯੂਟਿਊਬਰ ਨੇ, ਜਿਹੜੇ ਇਨਫਲੂਐਂਸਰ ਨੇ, ਉਹਨਾਂ ਨੂੰ ਵੀ ਧਮਕੀਆਂ ਸ਼ਰੇਆਮ ਹੁਣ Social Media ਤੇ ਵੀਡੀਓ ਪਾ ਕੇ ਨਿਹੰਗ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਕਈ ਇਸ ਦਾ ਵਿਰੋਧ ਕਰ ਰਹੇ ਨੇ, ਕਈ ਕਹਿ ਰਹੇ ਨੇ ਇਸ ਦਾ ਵੀ ਬਹੁਤ ਵਧੀਆ ਹੋਇਆ ਹੈ ਕਿ ਅਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ, ਅਜਿਹੇ ਲੋਕਾਂ ਦਾ ਪੰਜਾਬ ਦੇ ਵਿੱਚ ਰਹਿਣਾ ਠੀਕ ਨਹੀਂ ਹੈ, ਕਿਉਂਕਿ ਪੰਜਾਬ ਦੇ ਲੜਕੇ ਲੜਕੀਆਂ ਨੂੰ ਵਿਗਾੜਿਆ ਜਾ ਰਿਹਾ ਹੈ ਇਸ ਤਰ੍ਹਾਂ ਦੀਆਂ ਵੀਡੀਓ ਪਰੋਸ ਕੇ ਦਿਖਾ ਕੇ। ਲੇਕਿਨ ਦੂਸਰੇ ਪਾਸੇ ਕਹਿੰਦੇ ਨੇ ਮੀਕਾ, ਜਿਹੜੇ ਸਿੰਗਰ ਨੇ ਪੰਜਾਬ ਦੇ, ਵੈਸੇ ਤੁਹਾਨੂੰ ਵਰਲਡ ਵਾਈਡ ਫੇਮ ਸਿੰਗਰ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਨਿਹੰਗ ਸਿੰਘਾਂ ਦਾ ਫਰਜ਼ ਹੀ ਨਹੀਂ ਬਣਦਾ ਕਿ ਕਮਲ ਕੌਰ ਭਾਬੀ ਦਾ ਕਤਲ ਕਰਨਾ। ਬਿਲਕੁਲ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਜਿਹੜਾ ਉਹਨਾਂ ਐਕਸ਼ਨ ਲਿਆ, ਉਹਦਾ ਪਛਤਾਵਾ ਕਰਨਾ ਚਾਹੀਦਾ ਹੈ। ਕਿਸੇ ਨੂੰ ਕੋਈ ਹੱਕ ਨਹੀਂ ਕਿ ਕਿਸੇ ਦੀ ਜਾਨ ਲਵੇ। ਬਸ ਤੁਸੀਂ ਵੇਖੋ ਨਾ, ਜਦੋਂ ਤੁਸੀਂ ਵੇਖੋਗੇ ਨਾ, ਜਦੋਂ ਤੁਸੀਂ ਫੋਲੋਅਰ ਨਾ ਬਣੋਗੇ ਤੇ ਉਹ ਆਪਣੇ ਆਪ ਹੀ ਚੰਗੀਆਂ ਚੀਜ਼ਾਂ ਪੇਸ਼ ਕਰਨ ਲੱਗ ਜਾਣਗੇ। ਜੇ ਗੱਲ ਕਰੀਏ ਚਾਰ ਹਜ਼ਾਰ ਚਾਰ ਲੱਖ ਤੋਂ ਪਲੱਸ ਫੋਲੋਅਰ ਸੀ ਕਮ ਭਾਬੀ ਕਮਲ ਕੌਰ ਦੇ, ਉਹਦੇ ਵਿੱਚੋਂ ਨੱਬੇ ਪਰਸੈਂਟ ਉਹਦੇ ਫੋਲੋਅਰ ਪੰਜਾਬੀ ਸੀ, ਕੁਝ ਚੜ੍ਹਦੇ ਪੰਜਾਬ ਦੇ, ਕੁਝ ਲਹਿੰਦੇ ਪੰਜਾਬ ਦੇ। ਇੱਕ ਪਾਸੇ ਧਮਕੀਆਂ ਦਾ ਦੌਰ ਇਹਨਾਂ ਇਨਫਲੂਐਂਸਰਾਂ ਨੂੰ, ਯੂਟਿਊਬਰਾਂ, ਵਲੌਗਰਾਂ ਨੂੰ, ਫੇਸਬੁੱਕਰਾਂ ਨੂੰ, ਤੇ ਦੂਸਰੇ ਪਾਸੇ ਕੁਝ ਲੋਕ ਜਿਹੜੇ ਨੇ ਉਹ ਹੱਕ ਵਿੱਚ ਆ ਗਏ ਨੇ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਜੋ ਕੁਝ ਕਰਦੇ ਨੇ ਕਰਨ ਦਿਓ, ਪਰ ਦੇਖੋ ਨਾ, ਜਦੋਂ ਦੇਖੋਗੇ ਨਾ, ਇਹ ਚੰਗੀਆਂ ਚੀਜ਼ਾਂ ਸਮਾਜ ਨੂੰ ਦਿਖਾਉਣੀਆਂ ਸ਼ੁਰੂ ਕਰ ਦੇਣਗੇ। ਧੰਨਵਾਦ।